ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਹਾਂ ਪੈਰੀ ਸਿੰਘ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel book tube by Pairi ਦੇ ਉੱਪਰ। ਅਸੀਂ ਪੜ੍ਹ ਰਹੇ ਹਾਂ ਗਿਆਨੀ sohan singh seetal ਜੀ ਵੱਲੋਂ ਲਿਖਿਆ ਨਾਵਲ ਤੂਤਾਂ ਵਾਲਾ ਖੂਹ ਦਾ ਆਖਰੀ ਅਧਿਆਇ ਨੰਬਰ ਬੱਤੀ, ਪ੍ਰੋਗਰਾਮ ਨਾਵਲ ਦੇ ਵਰਕੇ ਵਿੱਚ। ਦੋਸਤੋ, ਬੇਨਤੀ ਕਰਦੇ ਹਾਂ ਕਿ ਜੇ ਤੁਹਾਨੂੰ ਇਹ ਨਾਵਲ ਚੰਗਾ ਲੱਗਿਆ ਤਾਂ ਇਸ ਦੀ ਪਲੇਲਿਸਟ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਅੱਗੇ ਜ਼ਰੂਰ ਸ਼ੇਅਰ ਕਰੋ। ਜੇ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਪੂਰੇ ਨਾਵਲ ਨੂੰ ਵੀਡੀਓ ਨੰਬਰ ਇੱਕ ਤੋਂ ਲੈ ਕੇ ਜ਼ਰੂਰ ਸੁਣੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਇਸ ਨਾਵਲ ਦੇ ਵਿੱਚ ਕਿਸ ਵਿਸ਼ੇ ਨੂੰ ਲੈ ਕੇ ਨਾਵਲਕਾਰ ਗਿਆਨੀ sohan singh seetal ਜੀ ਨੇ ਲਿਖਿਆ ਹੈ। ਬਹੁਤ ਹੀ ਪਿਆਰਾ ਨਾਵਲ, ਪੜ੍ਹਦੇ ਹੋਏ ਸਾਨੂੰ ਬਹੁਤ ਸਕੂਨ ਮਿਲਿਆ ਹੈ, ਬਹੁਤ ਕੁਝ ਸਿੱਖਿਆ ਹੈ, ਇਤਿਹਾਸ ਤੋਂ ਬਹੁਤ ਜਾਣੂ ਹੋਏ ਹਾਂ। ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਹੋਰ ਵੀ ਪਾਠਕ ਜੋ ਸਮਾਂ ਕੱਢ ਕੇ ਕਿਤਾਬਾਂ ਜ਼ਬਾਨੀ ਤੌਰ ਤੇ ਨਹੀਂ ਪੜ੍ਹ ਸਕਦੇ, ਉਹ ਇਹੋ ਜਿਹੇ ਉਪਰਾਲਿਆਂ ਦਾ ਫਾਇਦਾ ਲੈ ਕੇ ਆਪਣੇ ਕੰਮਾਂ ਕਾਰਾਂ ਦੇ ਦੌਰਾਨ, ਸਫ਼ਰਾਂ ਦੇ ਦੌਰਾਨ ਪਾਠਕ ਦੇ ਤੌਰ ਤੇ ਸਾਹਿਤ ਦੇ ਨਾਲ ਜੁੜ ਸਕਣ। ਸ਼ੁਰੂ ਕਰਦੇ ਹਾਂ ਨਾਵਲ ਤੂਤਾਂ ਵਾਲਾ ਖੂਹ ਦਾ ਆਖਰੀ ਅਧਿਆਏ ਨੰਬਰ ਬੱਤੀ। ਪਾਕਿਸਤਾਨ ਬਣਨ ਦਾ ਐਲਾਨ ਹੋ ਗਿਆ। ਬੰਗਾਲ ਤੇ ਪੰਜਾਬ ਦੇ ਟੁਕੜੇ ਕਰਨੇ ਵੀ ਮੰਨ ਲਏ ਗਏ। ਲਹਿੰਦਾ ਪੰਜਾਬ ਪਾਕਿਸਤਾਨ ਵਿੱਚ ਤੇ ਚੜ੍ਹਦਾ ਪੰਜਾਬ ਭਾਰਤ ਵਿੱਚ ਜਾਏਗਾ, ਇਸ ਬਾਰੇ ਕਿਸੇ ਨੂੰ ਭੁਲੇਖਾ ਨਹੀਂ ਸੀ। ਬਾਕੀ ਸ਼ੱਕ ਸੀ ਵਿਚਲੇ ਤਿੰਨਾਂ ਜ਼ਿਲ੍ਹਿਆਂ ਗੁਰਦਾਸਪੁਰ, ਅੰਮ੍ਰਿਤਸਰ ਤੇ ਲਾਹੌਰ ਦੀ ਕਿਸਮਤ ਬਾਰੇ। ਇਹਨਾਂ ਦਾ ਕਿਹੜਾ-ਕਿਹੜਾ ਹਿੱਸਾ ਕਿਸ ਪਾਸੇ ਜਾਵੇ, ਇਸ ਦਾ ਫੈਸਲਾ ਇੱਕ ਨਾਮ ਧਰੀਕ ਹੱਦਬੰਦੀ ਕਮਿਸ਼ਨ ਨੇ ਕਰਨਾ ਸੀ। ਸਾਰਾ ਪੰਜਾਬ ਬਲ ਰਿਹਾ ਸੀ, ਪਰ ਸ਼ਹਿਰ ਕਸੂਰ ਤੇ ਉਹਦੇ ਉਦਾਲੇ ਦੇ ਇਲਾਕੇ ਵਿੱਚ ਅਮਨ ਸੀ। ਪੀਰੂ ਵਾਲੇ ਪਿੰਡ ਦਾ ਵਾਤਾਵਰਨ ਵੀ ਉੱਪਰੋਂ ਉੱਪਰ ਸ਼ਾਂਤ ਮਲੂਮ ਹੁੰਦਾ ਸੀ, ਫਿਰ ਵੀ ਅੰਦਰੋਂ ਦਿਲ ਦੂਰ ਹੁੰਦੇ ਜਾ ਰਹੇ ਸਨ। ਮੁਸਲਮਾਨਾਂ ਤੇ ਸਿੱਖਾਂ ਨੂੰ ਆਪਸ ਵਿੱਚ ਵਿਸ਼ਵਾਸ ਨਹੀਂ ਸੀ ਹੋ ਰਿਹਾ। ਉਹ ਉੱਪਰੋਂ ਇੱਕ ਦੂਜੇ ਨਾਲ ਹੱਸ ਕੇ ਬੋਲਦੇ ਤੇ ਵਿਹਾਰੀ ਗੱਲਾਂ ਕਰਦੇ, ਪਰ ਅੰਦਰ ਮੱਚ ਰਹੀ ਹਲਚਲ ਦਾ ਕਿਸੇ ਨੂੰ ਝੌਲਾ ਨਾ ਪੈਣ ਦਿੰਦੇ। ਕਿਤੇ ਚਾਰ ਸਿੱਖ ਖਲੇ ਵਿਚਾਰ ਕਰ ਰਹੇ ਹੁੰਦੇ ਤਾਂ ਇੱਕ ਮੁਸਲਮਾਨ ਦੇ ਆ ਜਾਣ ਨਾਲ ਉਹ ਆਪਣੀਆਂ ਗੱਲਾਂ ਦਾ ਰੁੱਖ ਬਦਲ ਲੈਂਦੇ। ਮੁਸਲਮਾਨ ਬੈਠੇ ਆਪਣੀਆਂ ਸਲਾਹੀਂ ਵਿੱਚ ਰੁੱਝੇ ਹੁੰਦੇ ਤਾਂ ਕਿਸੇ ਇੱਕ ਓਪਰੇ ਦੇ ਆ ਜਾਣ ਨਾਲ ਵੀ ਵਿੱਚ ਵਿਘਨ ਪੈ ਜਾਂਦਾ। ਦੋਹਾਂ ਫਿਰਕਿਆਂ ਦੀਆਂ ਸਲਾਹੀਂ ਆਪਣੀਆਂ ਨਿਵੇਕਲੀਆਂ ਹੋ ਗਈਆਂ ਸਨ, ਸਾਂਝਾ ਕੁਝ ਨਹੀਂ ਸੀ ਰਹਿ ਗਿਆ। ਇੱਕ ਦਿਨ ਜਥੇਦਾਰ ਸੁੰਦਰ ਸਿੰਘ ਇੱਕ ਨਿਹੰਗ ਸਿੰਘ ਨੂੰ ਨਾਲ ਲੈ ਕੇ ਆਇਆ। ਉਹਨੇ ਰਾਤ ਨੂੰ ਲਗਭਗ ਸਾਰੇ ਸਿੱਖਾਂ ਨੂੰ ਗੁਰਦੁਆਰੇ ਸੱਦ ਕੇ ਸਮੇਂ ਦੀ ਨਜ਼ਾਕਤ ਬਾਰੇ ਸਮਝਾਇਆ। ਕੁਝ ਉਹਦੀਆਂ ਗੱਲਾਂ ਨਾਲ ਪ੍ਰੇਰੇ ਗਏ ਤੇ ਬਾਕੀ ਵੇਖੋ ਵੇਖੀ ਉਹਨਾਂ ਦੇ ਮਗਰ ਲੱਗ ਗਏ। ਅਗਲੇ ਦਿਨ ਤੋਂ ਹੀ ਪਿੰਡ ਦੇ ਲਹਿੰਦੇ ਪਾਸੇ ਦੀ ਰੱਕੜ ਵਿੱਚ ਅਖਾੜਾ ਬਣ ਗਿਆ ਤੇ ਉਹ ਨਿਹੰਗ ਸਿੰਘ ਪਿੰਡ ਦੇ ਅੱਧਖੜ ਤੇ ਗੱਭਰੂਆਂ ਨੂੰ ਗੱਤਕਾ ਤੇ ਨੇਜ਼ਾ ਚਲਾਉਣਾ ਸਿਖਾਉਣ ਲੱਗ ਪਿਆ। ਦੂਸਰਾ ਮਸਲਾ ਸੀ ਹਥਿਆਰ, ਟਕੂਏ, ਬਰਛੀਆਂ, ਕਿਰਪਾਨਾਂ ਬਣਾਉਣ ਦਾ। ਉਹ ਕਿਸੇ ਸਿਆਣੇ ਲੁਹਾਰ ਦੀ ਸਹਾਇਤਾ ਨਾਲ ਹੀ ਨੇਪਰੇ ਚੜ੍ਹ ਸਕਦਾ ਸੀ, ਪਰ ਪਿੰਡ ਦਾ ਲੁਹਾਰ ਮੀਆਂ ਗਹਿਣਾ ਸੀ ਮੁਸਲਮਾਨ, ਉਹਦੇ ਉੱਤੇ ਕੌਣ ਵਿਸਦਾ। ਸੋ ਇਹ ਸੇਵਾ ਵਰਨਾ ਦੇ ਸਿੱਖ ਲੁਹਾਰ ਗਰਜਾ ਸਿੰਘ ਨੂੰ ਸੌਂਪੀ ਗਈ। ਉਹ ਵੀ ਧਰਮ ਦਾ ਕੰਮ ਸਮਝ ਕੇ ਪੂਰੀ ਇਮਾਨਦਾਰੀ ਨਾਲ ਇਸ ਕੰਮ ਵਿੱਚ ਜੁਟ ਪਿਆ। ਸਿੱਖਾਂ ਵੱਲੇ ਵੇਖ ਕੇ ਭਲਾ ਮੁਸਲਮਾਨ ਕਿਵੇਂ ਪਿੱਛੇ ਰਹਿੰਦੇ। ਉਹਨਾਂ ਪਿੰਡੋਂ ਚੜ੍ਹਦੇ ਪਾਸੇ ਵੱਖਰਾ ਅਖਾੜਾ ਬਣਾ ਲਿਆ। ਐਟਮ ਬੰਬ ਦੇ ਜ਼ਮਾਨੇ ਵਿੱਚ ਉਹ ਗਵਾਂਢੀਆਂ ਉੱਤੇ ਛੁਰੇ ਚਲਾਉਣ ਦੀ ਜਾਚ ਸਿੱਖਣ ਲੱਗੇ। ਰਾਤ ਨੂੰ ਨਮਾਜ਼ ਪੜ੍ਹਨ ਦੇ ਬਹਾਨੇ ਉਹ ਨੇਮ ਨਾਲ ਮਸੀਤ ਵਿੱਚ ਇਕੱਠੇ ਹੁੰਦੇ, ਰੱਬ ਦੀ ਬੰਦਗੀ ਕਰਨ ਵਾਸਤੇ ਨਹੀਂ, ਸਗੋਂ ਪਾਕਿਸਤਾਨ ਬਣਨ ਪਿੱਛੋਂ ਆਪਣੇ ਜਿੰਮੇ ਲੱਗੇ ਕੰਮ ਨੇਪਰੇ ਚਾੜ੍ਹਨ ਦੇ ਪ੍ਰੋਗਰਾਮ ਬਣਾਉਣ ਵਾਸਤੇ। ਅੱਧੀ ਅੱਧੀ ਰਾਤ ਤੱਕ ਸਲਾਹੀਂ ਹੁੰਦੀਆਂ ਰਹਿੰਦੀਆਂ, ਸੁਣੋ ਭਈ, ਇਸ ਵਿੱਚ ਤਾਂ ਹੁਣ ਸ਼ੱਕ ਹੀ ਨਹੀਂ ਕਿ ਪੰਦਰਾਂ ਅਗਸਤ ਨੂੰ ਪਾਕਿਸਤਾਨ ਬਣ ਜਾਣਾ ਏ ਤੇ ਆਪਣਾ ਪਿੰਡ ਜ਼ਰੂਰੀ ਪਾਕਿਸਤਾਨ ਵਿੱਚ ਰਹੇਗਾ। ਆਪਣਾ ਪਿੰਡ ਕੀ, ਕਸੂਰ ਦੀ ਸਾਰੀ ਤਹਿਸੀਲ। ਫਿਰ ਜਿਵੇਂ ਲੀਡਰ ਆਂਹਦੇ ਨੇ, ਸਾਰੇ ਪਾਕਿਸਤਾਨ ਵਿੱਚ ਇੱਕ ਵੀ ਹਿੰਦੂ ਸਿੱਖ ਨਹੀਂ ਰਹਿਣ ਦਿੱਤਾ ਜਾਵੇਗਾ। ਉਹਨਾਂ ਦੀਆਂ ਜ਼ਮੀਨਾਂ ਤੇ ਘਰ ਸਭ ਆਪਣੀ ਮਾਲਕੀ ਹੀ ਹੋਣਗੇ, ਪਰ ਕੋਈ ਘਰ ਤੇ ਜਾਇਦਾਦ ਛੱਡ ਕੇ ਪੋਲੇ ਪੈਰੀਂ ਤਾਂ ਜਾਣ ਨਹੀਂ ਲੱਗਾ। ਓਏ ਆ ਛੁਰੇ ਤੇ ਬਰਛੀਆਂ ਕਾਹਦੇ ਵਾਸਤੇ ਨੇ? ਜਿਨ੍ਹਾਂ ਨੇ ਜਾਇਦਾਦ ਸਾਂਭਣੀ ਏ ਉਹ ਇੰਨਾ ਵੀ ਨਾ ਕਰਨਗੇ। ਫਿਰ ਧੰਨੇ ਸ਼ਾਹ ਤਾਂ ਇਲਮ ਦੀਨ ਦੇ ਭੇਟੇ ਰਿਹਾ। ਕੱਲਾ ਧੰਨੇ ਸ਼ਾਹ ਕਿਉਂ, ਸੱਜਣ ਸੌ ਵੀ। ਨਾਲੇ ਇਹ ਦੋਵੇਂ ਯਾਰ ਬੇਲੀ ਨੇ, ਆਪੇ ਨਿਬੜ ਲੈਣਗੇ। ਭਈ ਪਹਿਲਾਂ ਫੈਸਲਾ ਕਰ ਲਓ ਕਿ ਕਿਹੜਾ ਘਰ ਤੇ ਕਿਹੜੀ ਪੈਲੀ ਕਿਹਦੇ ਹਿੱਸੇ ਆਉਣੀ ਏ, ਪਿੱਛੋਂ ਆਪਸ ਵਿੱਚ ਝਗੜਾ ਨਾ ਪਵੇ। ਫਿਰ ਅੱਧੀ ਰਾਤ ਤੱਕ ਸਿੱਖਾਂ ਦੀ ਜਾਇਦਾਦ ਦੀਆਂ ਵੰਡੀਆਂ ਪੈਂਦੀਆਂ ਰਹੀਆਂ। ਮਸੀਤ ਵਿੱਚ ਨਿੱਤ ਇਹੋ ਜਿਹੀਆਂ ਸਲਾਹਾਂ ਹੁੰਦੀਆਂ ਸੁਣ ਕੇ ਵਿਚਾਰਾ ਖੁਦਾ ਨੱਸ ਕੇ ਗਹਿਣੇ ਲੁਹਾਰ ਦੀ ਝੁੱਗੀ ਵਿੱਚ ਜਾ ਵੜਿਆ। ਇੱਕ ਦਿਨ ਇਸਲਾਮ ਦੇ ਗਾਜ਼ੀ ਉੱਥੇ ਵੀ ਜਾ ਧਮਕੇ, ਮੀਆਂ ਗਹਿਣਿਆ, ਇਹ ਦੀਨ ਮਜ਼ਹਬ ਦਾ ਕੰਮ ਏ, ਮਰਨ ਕਿਨਾਰੇ ਪਹੁੰਚਿਆ ਹੋਇਆ ਏ, ਕੋਈ ਸਵਾਬ ਖੱਟ ਲੈ, ਮੁੰਡਿਆਂ ਨੂੰ ਕੁਛ ਛੁਰੇ ਤੇ ਬਰਛੀਆਂ ਬਣਾ ਦੇ। ਗਹਿਣੇ ਨੇ ਅੱਖਾਂ ਬੰਦ ਕਰਕੇ ਸਹਿਮੇ ਹੋਏ ਖੁਦਾ ਵੱਲ ਤੱਕਿਆ ਤਾਂ ਉਹਦਾ ਦਿਲ ਕੰਬ ਉੱਠਿਆ। ਉਹਨੇ ਬੜੀ ਆਜਜ਼ੀ ਨਾਲ ਹੱਥ ਬੰਨ੍ਹ ਕੇ ਇਸ ਸੇਵਾ ਤੋਂ ਨਾਂਹ ਕਰ ਦਿੱਤੀ। ਓਏ ਇਹ ਤਾਂ ਮੁੱਢਾਂ ਦਾ ਕਾਫਰ ਏ, ਕਦੇ ਮਸੀਤ ਗਿਆ ਵੇਖਿਆ ਜੇ? ਹੱਛਾ ਬਣ ਲੈਣ ਦੋ ਪਾਕਿਸਤਾਨ। ਗਰੀਬ ਗਹਿਣੇ ਦੇ ਕੰਨਾਂ ਵਿੱਚ ਸਾਰੀ ਸਾਰੀ ਰਾਤ ਇਹ ਧਮਕੀਆਂ ਗੂੰਜਦੀਆਂ ਰਹਿੰਦੀਆਂ। ਮਸੀਤ ਵਿੱਚ ਹੀ ਨਹੀਂ, ਗੁਰਦੁਆਰੇ ਵਿੱਚ ਵੀ ਰੌਣਕ ਵਧ ਗਈ ਸੀ। ਡੇਢ ਪਹਿਰ ਰਾਤ ਤੱਕ ਤਾਂ ਢੋਲਕੀ ਛੈਣੇ ਖੜਕਦੇ ਰਹਿੰਦੇ।
ਗ੍ਰੰਥੀ ਅਮਰ ਸਿੰਘ ਦੇ ਪਿੱਛੇ ਲੱਗ ਕੇ ਸਾਰੇ ਸਿੰਘ ਸ਼ਬਦ ਪੜ੍ਹਦੇ, ਨਾ ਕੋ ਬੈਰੀ ਨਾਹੀ ਬੇਗਾਨਾ, ਤੇ ਫੇਰ ਵੰਡੀਆਂ ਪੈਣ ਲੱਗ ਪੈਂਦੀਆਂ। ਕਿਉਂ ਭਈ, ਦਿਨ ਤਾਂ ਨੇੜੇ ਆ ਰਹੇ ਨੇ, ਪਹਿਲਾਂ ਹੀ ਫੈਸਲਾ ਕਰ ਛੱਡੋ ਕਿ ਕਿਹੜਾ ਬੰਦਾ ਕਿਹਦੇ ਪੇਟੇ ਆ। ਕੱਲੇ ਨਾਲ ਕੱਲਾ ਤਾਂ ਪੂਰਾ ਨਹੀਂ ਆਉਣਾ, ਉਹ ਆਪਣੇ ਨਾਲੋਂ ਦੂਣੇ ਹੋਣੇ ਨੇ। ਓਏ ਸਿੰਘ ਤਾਂ ਕੱਲਾ ਹੀ ਸਵਾ ਲੱਖ ਹੁੰਦਾ ਏ। ਗੁਰੂ ਮਹਾਰਾਜ ਦੀਆਂ ਫੌਜਾਂ ਅੱਗੇ ਕੋਈ ਅੜਨ ਲੱਗਾ ਏ। ਗੁਰਮੁਖੋ, ਇਹੋ ਜਿਹੇ ਭੀੜ ਦੇ ਸਮੇਂ ਗੁਰੂ ਮਹਾਰਾਜ ਦੀਆਂ ਸ਼ਹੀਦੀ ਫੌਜਾਂ ਸਿੰਘਾਂ ਦੀ ਮਦਦ ਵਾਸਤੇ ਆ ਜਾਂਦੀਆਂ ਨੇ। ਸਿੱਖ ਨੂੰ ਅਕਾਲ ਪੁਰਖ ਦਾ ਆਸਰਾ ਲੈ ਕੇ ਸ਼ੁਰੂ ਕਰ ਦੇਣਾ ਚਾਹੀਦਾ ਏ। ਅੱਛਾ ਭਈ, ਉਸੇ ਦਾ ਆਸਰਾ ਏ ਨਾ। ਅਖੇ ਜਿਸ ਪੱਤ ਰੱਖੇ ਸਾਈਆਂ, ਤੇ ਸਾਈਂ ਉਸ ਵੇਲੇ ਬਾਬੇ ਅਕਾਲੀ ਦੇ ਭੀੜੇ ਹੋਏ ਬੂਹੇ ਅੱਗੇ ਕੰਨ ਲਾ ਕੇ ਖਲਾ ਉਹਦੇ ਹੌਕੇ ਸੁਣ ਰਿਹਾ ਹੁੰਦਾ। ਬਾਬਾ ਅਕਾਲੀ ਸਾਰਾ ਦਿਨ ਘਰ ਘਰ ਫਿਰ ਕੇ ਗਾਜ਼ੀਆਂ ਤੇ ਧਰਮੀਆਂ ਨੂੰ ਸਮਝਾਉਂਦਾ ਰਹਿੰਦਾ ਤੇ ਰਾਤ ਸਾਰੀ ਆਪਣੇ ਅੰਦਰ ਸੋਚਾਂ ਸੋਚਦਾ ਗੁਜ਼ਾਰ ਦਿੰਦਾ। ਉਹਦਾ ਸਭ ਅੱਗੇ ਇੱਕੋ ਵਾਸਤਾ ਹੁੰਦਾ, ਵੇਖੀਂ ਪੁੱਤ ਸੱਜਣ ਸਿਆਂ, ਬੱਚੂ ਫੱਤਿਆ, ਮਿਲਖਾ ਸਿਆਂ, ਇਲਮ ਦੀਨਾ, ਪੀਰ ਬਖਸ਼ਾ, ਸ਼ਰਮ ਸਿਆਂ, ਆਪਾਂ ਸਾਰੇ ਭਰਾ ਆਂ, ਭਰਾ ਬਣ ਕੇ ਰਿਓ, ਵੇਖਿਓ ਕਿਸੇ ਦਾ ਬੁਰਾ ਨਾ ਤੱਕਿਓ। ਕਬੀਰ ਨੇ ਆਖਿਆ ਏ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਕਬੀਰ ਦੀ ਬਾਣੀ ਏ, ਜਿਹੜਾ ਨਾ ਹਿੰਦੂ ਨਾ ਮੋਮਨ ਨਾ ਸਿੱਖ, ਸਗੋਂ ਇੱਕ ਨੇਕ ਇਨਸਾਨ ਸੀ, ਰੱਬ ਦਾ ਭਗਤ। ਉਹਦੀ ਸੁਣਿਓ, ਮੇਰੀ ਨਾ ਸੁਣਿਓ। ਜਥੇਦਾਰ ਸੁੰਦਰ ਸਿੰਘ ਦੀ ਨਾ ਸੁਣਿਓ, ਚੌਧਰੀ ਫਜ਼ਲ ਹੱਕ ਦੀ ਨਾ ਸੁਣਿਓ, ਕਬੀਰ ਦੀ ਸੁਣਿਓ, ਕਬੀਰ ਦੀ। ਤੁਸੀਂ ਸਾਰੇ ਇੱਕ ਅੱਲਾਹ ਅਕਾਲ ਪੁਰਖ ਦੇ ਬੰਦੇ ਹੋ। ਓਏ ਤੁਸੀਂ ਔਲਾਦ ਵੀ ਇੱਕੋ ਬਾਬੇ ਯਾਤਰੀ ਦੀ ਓ, ਇੱਕੋ ਲਹੂ ਵੇਖਿਓ ਕਿਤੇ। ਤੇ ਰਾਤ ਲੰਮਾ ਪਿਆ ਵੀ ਉਹ ਇਸ ਕਿਤੇ ਕਿਤੇ ਦੇ ਗੇੜ ਵਿੱਚੋਂ ਨਾ ਨਿਕਲ ਸਕਦਾ। ਅੰਤ ਭਾਰਤ ਦੀ ਆਜ਼ਾਦੀ ਤੇ ਪਾਕਿਸਤਾਨ ਦੇ ਜਨਮ ਦਾ ਦਿਨ ਆ ਗਿਆ। ਪੰਦਰਾਂ ਅਗਸਤ ਨੂੰ ਦੋਹਾਂ ਮੁਲਕਾਂ ਦੇ ਸੁਤੰਤਰ ਹੋਣ ਦਾ ਐਲਾਨ ਹੋ ਗਿਆ, ਪਰ ਪੰਜਾਬ ਦੀ ਹੱਦਬੰਦੀ ਦਾ ਫੈਸਲਾ ਨਾ ਹੋਇਆ। ਪੀਰੂ ਵਾਲੇ ਦੇ ਵਸਣ ਵਾਲੇ ਆਪਣੀ ਕਿਸਮਤ ਬਾਰੇ ਨਾ ਜਾਣ ਸਕੇ ਕਿ ਉਹ ਪਾਕਿਸਤਾਨ ਦੀ ਪਰਜਾ ਹਨ ਜਾਂ ਭਾਰਤ ਦੀ। ਸਾਰਾ ਦਿਨ ਉਹਨਾਂ ਬੜੀ ਉਦਾਸੀ ਵਿੱਚ ਕੱਟਿਆ। ਉਹ ਕਸੂਰ ਵੱਲੋਂ ਆਉਣ ਵਾਲੇ ਹਰ ਆਦਮੀ ਦੇ ਮੂੰਹ ਵੱਲ ਵੇਖਦੇ, ਪਰ ਡਰਦੇ ਪੁੱਛਦੇ ਕੁਛ ਨਾ। ਰਾਹੀ ਦੇ ਚਿਹਰੇ ਦੇ ਖੁਸ਼ ਜਾਂ ਨਿਰਾਸ਼ ਭਾਵਾਂ ਤੋਂ ਉਹ ਆਪਣੇ ਮਨ ਦੇ ਅੰਦਰੇ ਅੰਦਰ ਅਰਥ ਕੱਢਦੇ। ਅਗਲੇ ਦੋਵੇਂ ਦਿਨ ਵੀ ਉਸੇ ਤਰ੍ਹਾਂ ਚਿੰਤਾ ਵਿੱਚ ਬੀਤ ਗਏ। ਅੰਤ ਸਤਾਰਾਂ ਅਗਸਤ ਦੀ ਸ਼ਾਮ ਨੂੰ ਰੇਡੀਓ ਤੇ ਐਲਾਨ ਹੋਇਆ, ਕਸੂਰ ਦੀ ਤਹਿਸੀਲ ਵੰਡ ਦਿੱਤੀ ਗਈ ਹੈ। ਕਸੂਰ ਪਾਕਿਸਤਾਨ ਵਿੱਚ ਤੇ ਖੇਮਕਰਨ ਭਾਰਤ ਵਿੱਚ ਹੈ। ਪੀਰੂ ਵਾਲੇ ਦੀ ਚਿੰਤਾ ਅਜੇ ਵੀ ਨਾ ਮਿਟੀ। ਉਹ ਤਸੱਲੀ ਨਾਲ ਨਾ ਜਾਣ ਸਕੇ ਕਿ ਉਹਨਾਂ ਦਾ ਪਿੰਡ ਕਿਹੜੇ ਪਾਸੇ ਹੈ। ਅਗਲੇ ਦਿਨ ਸਵੇਰੇ ਦਸ ਵਜੇ ਕਸੂਰ ਵਿੱਚ ਫਸਾਦ ਹੋ ਗਿਆ। ਹਿੰਦੂ ਤੇ ਸਿੱਖ ਘਰ ਘਾਟ ਛੱਡ ਕੇ ਨੱਸਣ ਲੱਗ ਪਏ। ਸ਼ਾਮ ਹੁੰਦਿਆਂ ਤੱਕ ਹਾਲਤ ਬਹੁਤ ਹੀ ਵਿਗੜ ਗਈ। ਧੰਨੇ ਸ਼ਾਹ ਦਾ ਇੱਕੋ ਇੱਕ ਪੁੱਤਰ ਮਾਰਿਆ ਗਿਆ। ਧੰਨੇ ਸ਼ਾਹ ਦੀ ਨੂੰਹ ਫਜ਼ਲ ਹੱਕ ਦੀ ਟੋਲੀ ਨੇ ਚੁੱਕ ਲਈ। ਧੰਨੇ ਸ਼ਾਹ ਦੀ ਲੜਕੀ ਨਾਨਕੇ ਗਈ ਹੋਣ ਕਰਕੇ ਬਚ ਗਈ। ਧੰਨੇ ਸ਼ਾਹ ਤੇ ਉਹਦੀ ਘਰਵਾਲੀ ਸਿਰਫ ਤਨ ਦੇ ਕੱਪੜਿਆਂ ਨਾਲ ਮਿਲਟਰੀ ਦੇ ਟਰੱਕ ਵਿੱਚ ਬਹਿ ਕੇ ਫਿਰੋਜ਼ਪੁਰ ਨੂੰ ਤੁਰ ਪਏ। ਧੰਨੇ ਸ਼ਾਹ ਪਾਗਲਾਂ ਵਾਂਗ ਸਿਰ ਪਿੱਟਦਾ ਤੇ ਬੁੜਬੜਾਉਂਦਾ ਜਾ ਰਿਹਾ ਸੀ, ਉੱਜੜ ਗਏ ਲੋਕੋ, ਓਏ ਉੱਜੜ ਗਏ। ਸਾਡੇ ਨਾਲ ਤਾਂ ਉਹ ਹੋਈ ਅਖੇ ਨਾ ਜਰ ਰਿਹਾ ਨਾ ਯਾਰੀ। ਜਿਸ ਪੁੱਤਰ ਬਦਲੇ ਧੋਖਾ ਫਰੇਬ ਕਰਕੇ ਜੋੜੀ ਸੀ, ਉਹ ਪੁੱਤਰ ਅੱਖਾਂ ਦੇ ਸਾਹਮਣੇ ਮਾਰਿਆ ਗਿਆ ਤੇ ਜਿਹੜਾ ਤੂਤਾਂ ਵਾਲਾ ਖੂਹ ਹਾਸਲ ਕਰਨ ਵਾਸਤੇ ਧੀਆਂ ਪੁੱਤਰਾਂ ਨੂੰ ਖਾਣ ਹੰਡਾਉਣ ਤੋਂ ਤਰਸਦਿਆਂ ਰੱਖਿਆ ਸੀ, ਉਹ ਖੂਹ ਵੀ ਸਾਡਾ ਨਾ ਰਿਹਾ। ਹਾਏ ਮੇਰਾ ਮਦਨ, ਹਾਏ ਸਾਡਾ ਤੂਤਾਂ ਵਾਲਾ ਖੂਹ। ਉਹਦੀ ਸੁਰਤ ਉਸ ਵੇਲੇ ਵੀ ਤੂਤਾਂ ਵਾਲੇ ਖੂਹ ਦੇ ਉਦਾਲੇ ਭਟਕ ਰਹੀ ਸੀ। ਪੀਰੂ ਵਾਲਾ ਅਜੇ ਵੀ ਉਸੇ ਚਿੰਤਾ ਵਿੱਚ ਡੁੱਬਾ ਹੋਇਆ ਸੀ। ਉੱਨੀ ਦੀ ਸਵੇਰ ਨੂੰ ਦੋ ਸਿੱਖ ਖੇਮਕਰਨ ਪਤਾ ਲੈਣ ਗਏ ਤੇ ਮੁਸਲਮਾਨ ਕਸੂਰ। ਦੁਪਹਿਰ ਤੱਕ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਕਿ ਪੀਰੂਵਾਲ ਪਾਕਿਸਤਾਨ ਵਿੱਚ ਹੈ। ਸ਼ਾਮ ਤੱਕ ਇੱਕ ਬਹੁਤ ਭਿਆਨਕ ਖਬਰ ਪਹੁੰਚੀ, ਜਿਸ ਨਾਲ ਹਿੰਦੂ ਸਿੱਖਾਂ ਦੇ ਦਿਲ ਤ੍ਰਹਿ ਗਏ। ਪਤਾ ਲੱਗਾ ਕਿ ਉਸ ਦਿਨ ਕਈ ਹਜ਼ਾਰ ਮੁਸਲਮਾਨ ਕਸੂਰ ਵਿੱਚੋਂ ਉੱਠ ਕੇ ਹਠਾੜ ਦੇ ਪਿੰਡ ਦੇ ਹੀ ਬਚੇ ਹਨ। ਇਹ ਵੀ ਖਬਰ ਮਿਲੀ ਕਿ ਅਗਲੇ ਦਿਨ ਉਹਨਾਂ ਬਲਵਈ ਮੁਸਲਮਾਨਾਂ ਦਾ ਪ੍ਰੋਗਰਾਮ ਪੀਰੂ ਵਾਲਾ, ਨੱਥੂ ਵਾਲਾ ਤੇ ਬੱਲਾਂ ਵਾਲਾ ਆਦਿ ਛੋਟੇ-ਛੋਟੇ ਪਿੰਡ ਲੁੱਟਣ ਦਾ ਹੈ। ਹੁਣ ਤਾਂ ਹਿੰਦੂਆਂ ਸਿੱਖਾਂ ਦੇ ਅਸਲੋਂ ਥੰਮ ਥਿੜਕ ਗਏ। ਕੁਝ ਸਿਆਣਿਆਂ ਬੰਦਿਆਂ ਰਲ ਕੇ ਮਤਾ ਪਕਾਇਆ ਕਿ ਰਾਤੋਂ ਰਾਤ ਸਾਰੇ ਹਿੰਦੂ ਸਿੱਖ ਪਿੰਡ ਛੱਡ ਚੱਲੀਏ। ਕੁਝ ਸਿਆਣੇ ਮੁਸਲਮਾਨ ਵੀ ਆ ਕੇ ਉਹਨਾਂ ਨੂੰ ਇਹ ਸਲਾਹ ਦਿੱਤੀ, ਵੇਖੋ ਭਰਾਵੋ, ਸਾਡਾ ਤੁਹਾਡਾ ਲਹੂ ਸਾਂਝਾ ਏ, ਸਾਡੇ ਵਿੱਚੋਂ ਕੋਈ ਤੁਹਾਡੇ ਵੱਲ ਕੈਰੀ ਅੱਖ ਕਰਕੇ ਵੀ ਨਹੀਂ ਵੇਖੇਗਾ। ਪਰ ਜੇ ਅੰਮ੍ਰਿਤਸਰ ਪੱਟੀ ਵਰਗੇ ਸ਼ਹਿਰਾਂ ਤੋਂ ਉੱਜੜ ਕੇ ਆਏ ਹੋਏ ਮੁਸਲਮਾਨ ਤੇ ਕਸੂਰ ਦੇ ਲੁਟੇਰੇ ਚੜ੍ਹ ਕੇ ਆ ਜਾਣ ਤਾਂ ਫਿਰ ਅਸੀਂ ਕੀ ਕਰ ਸਕਦੇ? ਸੋ ਜੇ ਤੁਸੀਂ ਠੀਕ ਸਮਝੋ ਤਾਂ ਰਾਤੋਂ ਰਾਤ ਹੱਦੋਂ ਪਾਰ ਹੋ ਜਾਓ। ਹੋਰ ਕੋਈ ਚਾਰਾ ਰਹਿ ਵੀ ਨਹੀਂ ਸੀ ਗਿਆ। ਮਜਬੂਰ ਹੋ ਕੇ ਹਿੰਦੂ ਸਿੱਖ ਆਪਣਾ ਅੱਤ ਲੋੜੀਂਦਾ ਸਮਾਨ ਬੰਨ੍ਹਣ ਲੱਗ ਪਏ। ਜਿਹਦੇ ਕੋਲ ਗੱਡ ਜਾਂ ਕੋਈ ਹੋਰ ਅਸਵਾਰੀ ਦਾ ਪ੍ਰਬੰਧ ਸੀ, ਉਹਨੇ ਵਧੇਰੇ ਸਮਾਨ ਲੱਦ ਲਿਆ ਤੇ ਬਾਕੀਆਂ ਨੇ ਸਿਰਾਂ ਤੇ ਚੁੱਕਣ ਜੋਗਾ ਹੀ। ਅੱਧੀ ਰਾਤ ਤੱਕ ਸਾਰੇ ਤੁਰਨ ਵਾਸਤੇ ਤਿਆਰ ਹੋ ਗਏ। ਇਸ ਵੇਲੇ ਦਸ ਬਾਰਾਂ ਮੁੰਡਿਆਂ ਨੇ ਇਲਮਦੀਨ ਦੇ ਬੂਹੇ ਅੱਗੇ ਜਾ ਵਾਜ ਮਾਰੀ। ਉਹਨਾਂ ਵਿੱਚੋਂ ਕੁਝ ਪੀਰੂ ਵਾਲੇ ਦੇ ਤੇ ਕੁਝ ਲਾਗਲੇ ਪਿੰਡ ਰੰਗਪੁਰ ਦੇ ਸਨ। ਅੱਗੇ ਇਲਮਦੀਨ ਸੱਜੇ ਹੱਥ ਬਰਛੀ ਫੜੀ ਵਿਹੜੇ ਵਿੱਚ ਟਹਿਲ ਰਿਹਾ ਸੀ। ਉਹਦੇ ਅੰਦਰ ਉਸ ਵੇਲੇ ਤੂਫਾਨ ਮੱਚ ਰਿਹਾ ਸੀ, ਪਰ ਉਹ ਅਜੇ ਕਿਸੇ ਫੈਸਲੇ ਤੇ ਨਹੀਂ ਸੀ ਪਹੁੰਚ ਸਕਿਆ। ਲੰਬਰਦਾਰਾ, ਆ ਨਿਜ਼ਾਮੀ ਖਬਰ ਲਿਆਇਆ ਏ ਕਿ ਦੋ ਹਜ਼ਾਰ ਕਸੂਰੀਏ ਰਲ ਕੇ ਰੋਹੀਓਂ ਪਾਰ ਰਾਹ ਮੱਲੀ ਬੈਠੇ ਨੇ। ਉਹਨਾਂ ਤੇਰੇ ਪਿੰਡ ਦਾ ਇੱਕ ਵੀ ਸੁੱਕਾ ਨਹੀਂਓ ਜਾਣ ਦੇਣਾ।
ਖਾਸ ਕਰਕੇ ਸੱਜਣ ਸਹੁੰ ਲੰਬਰਦਾਰ ਨੂੰ ਤਾਂ ਉਹ ਸਹੁੰ ਖਾ ਕੇ ਵੀ ਨਹੀਂ ਛੱਡਣ ਲੱਗੇ, ਤੇ ਜੇ ਆਖੇਂ ਤਾਂ ਅਸੀਂ ਲੁੱਟ ਲਈਏ ਕੁਛ ਥੋੜਾ ਬਹੁਤਾ। ਇੱਕ ਮਿੰਟ ਇਲਮਦੀਨ ਚੁੱਪਚਾਪ ਖਲਾ ਸੋਚਦਾ ਰਿਹਾ। ਇੰਨੇ ਥੋੜੇ ਸਮੇਂ ਵਿੱਚ ਹੀ ਉਹਦੇ ਦਿਲ ਵਿੱਚ ਕਈ ਖਿਆਲ ਗੁਜ਼ਰ ਗਏ। ਅੰਤ ਉਹਨੇ ਫੈਸਲਾ ਕਰ ਲਿਆ, ਅੱਛਾ ਭਈ, ਤੁਸੀਂ ਚੱਲ ਕੇ ਮਸੀਤੇ ਬੈਠੋ ਤੇ ਮੈਂ ਆਪਣੇ ਬੰਦੇ ਲੈ ਕੇ ਆਉਣਾ। ਕਹਿ ਕੇ ਇਲਮਦੀਨ ਆਪਣੇ ਭਰਾ ਤੇ ਪੁੱਤਰ ਨੂੰ ਉਠਾਉਣ ਤੁਰ ਪਿਆ। ਸੱਜਣ ਸਿੰਘ ਗੱਡ ਉੱਤੇ ਸਮਾਨ ਵਧੇਰੇ ਲੱਦ ਰਿਹਾ ਸੀ। ਉੱਤੋਂ ਭਜਨ ਕੌਰ ਨੇਹੀ ਤੇ ਮਧਾਣੀ ਚੁੱਕੀ ਆ ਗਈ। ਉਹਦੀਆਂ ਅੱਖਾਂ ਵਿੱਚੋਂ ਹੰਝੂ ਪਰਲ ਪਰਲ ਵਹਿ ਰਹੇ ਸਨ। ਘਰ ਛੱਡਣਾ ਬੜਾ ਔਖਾ ਹੁੰਦਾ ਹੈ। ਮੈਂ ਅਗਲੇ ਵਿੱਚੋਂ ਵੀ ਕੁਝ ਸਮਾਨ ਲਾਹੁਣ ਦੀ ਸੋਚ ਰਿਹਾ ਹਾਂ ਤੇ ਇਹ ਹੋਰ ਚੁੱਕੀ ਆਉਂਦੀ ਏ। ਦੋ ਢੱਗੇ ਇੰਨਾ ਭਾਰ ਖਿੱਚ ਲੈਣਗੇ, ਸੁੱਟ ਪਰਾਂ। ਸੱਜਣ ਸਿੰਘ ਨੇ ਕੁਛ ਛਿੱਥਿਆ ਪੈ ਕੇ ਕਿਹਾ, ਓਏ ਸੱਜਣ ਸਿਆਂ, ਬੂਹਾ ਖੋਲ। ਨਾਲ ਹੀ ਬਾਹਰਲਾ ਬੂਹਾ ਖੜਕਿਆ। ਕੌਣ? ਚੌਧਰੀ ਇਲਮਦੀਨ। ਵਾਜ ਪਛਾਣ ਕੇ ਸੱਜਣ ਸਿੰਘ ਦਾ ਕਲੇਜਾ ਧੜਕਣ ਲੱਗ ਪਿਆ। ਆ ਭਈ, ਵਾਵਾ ਵੇਲਾ ਤਾੜਿਆ ਈ ਖੋਰ ਕੱਢਣ ਦਾ। ਸੂਰਮਿਆਂ ਦਾ ਇਹਾ ਕੰਮ ਹੁੰਦਾ ਏ, ਪਰ ਅਸੀਂ ਵੀ। ਓਏ ਨਹੀਂ ਸੱਜਣਾ, ਇਲਮਦੀਨ ਵਿੱਚੋਂ ਹੀ ਬੋਲ ਉੱਠਿਆ। ਚੌਧਰੀ ਇਲਮਦੀਨ ਨਹੀਂ, ਮੈਂ ਇਲਮਾ ਈ, ਤੇਰਾ ਮੁੱਢ ਕਦੀਮਾਂ ਦਾ ਯਾਰ, ਤੇਰਾ ਖੇਡਾਂ ਦਾ ਹਾਣੀ, ਤੇਰਾ ਪਿਆਲੇ ਦਾ ਸਾਂਝੀ। ਖੋਲ ਦੇ ਬੂਹਾ। ਉਹਦੀ ਆਵਾਜ਼ ਬੜੀ ਦਰਦ ਵਿੱਚ ਭਿੱਜੀ ਹੋਈ ਸੀ। ਖੋਲ ਦੇ ਚਾਚਾ ਬੂਹਾ, ਮੈਨੂੰ ਆਖਰੀ ਵਾਰ ਆਪਣੀ ਸਹੇਲੀ ਨੂੰ ਮਿਲ ਲੈਣ ਦੇ। ਨੀ ਦੀਪੋ, ਮੈਂ ਜੰਤੇ ਆਂ। ਸੱਜਣ ਸਿਆਂ ਡਰਨਾ, ਬੂਹਾ ਖੋਲ ਦੇ। ਇਸ ਨਿਕਰਮਣ ਜੈਨਾ ਨੂੰ ਇੱਕ ਵਾਰ ਭੈਣ ਨੂੰ ਮਿਲ ਲੈਣ ਦੇ। ਇਉਂ ਜਾਪਦੀ ਸੀ ਜਿਵੇਂ ਜੈਨਾ ਰੋ ਰਹੀ ਸੀ। ਗੁਰਦੀਪ, ਖੋਲ ਦੇ ਬੂਹਾ। ਸੱਜਣ ਸਿੰਘ ਨੇ ਕੁਝ ਸੋਚ ਕੇ ਛੋਟੇ ਪੁੱਤਰ ਨੂੰ ਹੁਕਮ ਦਿੱਤਾ। ਡਰਦੇ ਝਿਜਕਦੇ ਗੁਰਦੀਪ ਨੇ ਅੱਗੇ ਵੱਧ ਕੇ ਬੂਹਾ ਖੋਲ ਦਿੱਤਾ। ਸਭ ਤੋਂ ਪਹਿਲਾਂ ਜੰਤੇ ਹਵੇਲੀ ਵਿੱਚ ਦਾਖਲ ਹੋਈ। ਉਹ ਇੱਕੇ ਵਾਰ ਡਡਿਆ ਕੇ ਗੁਰਦੀਪ ਦੇ ਗਲ ਨੂੰ ਚਿੰਬੜ ਗਈ। ਉਹਨੂੰ ਇੰਨੀ ਸੁੱਧ ਵੀ ਨਾ ਰਹੀ ਕਿ ਹੁਣ ਉਹ ਪੰਦਰਾਂ ਸੋਲਾਂ ਸਾਲ ਦੀ ਮੁਟਿਆਰ ਹੈ। ਵੇ ਪੱਪੂ, ਉਹ ਹਟਕੋਰੇ ਲੈਂਦੀ ਬੋਲੀ, ਆਪਾਂ ਕਿਉਂ ਵੱਡੇ ਹੋ ਗਏ ਰੋ ਕੇ ਵਿਛੜਨ ਵਾਸਤੇ? ਆਪਾਂ ਆਪਾਂ ਹਾਏ ਅੱਲਾ। ਇੰਨੇ ਤੱਕ ਇਲਮਦੀਨ ਵੀ ਅੰਦਰ ਲੰਘ ਆਇਆ। ਹੱਥ ਵਾਲੀ ਬਰਛੀ ਉਹਨੇ ਅੰਦਰ ਵਾਰ ਕੰਧ ਨਾਲ ਖਲੀ ਕਰ ਦਿੱਤੀ। ਦੀਪੋ ਕਿੱਥੇ ਆ? ਮੇਰੀ ਗੁੱਡੀਆ, ਪਟੋਲਿਆਂ ਦੀ ਸਹੇਲੀ। ਜੰਤੇ ਗੁਰਦੀਪ ਨੂੰ ਛੱਡ ਕੇ ਦੀਪੋ ਦੇ ਗਲ ਨਾਲ ਜਾ ਚੰਬੜੀ। ਸੱਜਣਾ ਕੀ ਬਣ ਗਿਆ ਓਏ, ਆਪਾਂ ਜਿਉਂਦੇ ਹੀ ਵਿਛੜ ਗਏ, ਮਾਰ ਲਿਆ ਸਾਨੂੰ ਲੀਡਰਾਂ ਨੇ। ਸੱਜਣ ਸਿੰਘ ਦੇ ਗਲ ਨੂੰ ਚੰਬੜ ਕੇ ਇਲਮਦੀਨ ਹੰਝੂ ਕੇਰਨ ਲੱਗ ਪਿਆ। ਹੌਸਲਾ ਕਰ ਇਲਮਦੀਨਾ, ਆਪਣੇ ਕੁਛ ਵਾਸੇ। ਅਸਲ ਵਿੱਚ ਸੱਜਣ ਸਿੰਘ ਆਪਣੇ ਆਪ ਨੂੰ ਹੌਸਲਾ ਦੇ ਰਿਹਾ ਸੀ। ਇਲਮਾ ਆਖ ਓਏ ਪਾਪੀਆ, ਇਲਮਦੀਨ ਤਾਂ ਤੇਰੇ ਨਾਲ ਬੇਵਫਾਈ ਕਰ ਗਿਆ ਸੀ, ਉਹਦਾ ਨਾਂ ਨਾ ਲੈ। ਇਲਮਦੀਨ ਨੇ ਸਾਰੇ ਜ਼ੋਰ ਨਾਲ ਮਿੱਤਰ ਨੂੰ ਬਾਹੀਂ ਵਿੱਚ ਘੁੱਟ ਲਿਆ। ਤੀਜੇ ਪਾਸੇ ਭਜਨ ਕੌਰ ਤੇ ਜੈਨਾ ਗਲਵੱਕੜੀ ਪਾਈ ਰੋ ਰਹੀਆਂ ਸਨ। ਉਹ ਮੂੰਹੋਂ ਚੁੱਪ ਸਨ, ਪਰ ਉਹਨਾਂ ਦੇ ਦਿਲਾਂ ਦੀ ਸਾਂਝੀ ਧੜਕਣ ਇੱਕ ਦੂਸਰੀ ਨੂੰ ਬਹੁਤ ਕੁਝ ਕਹਿ ਰਹੀ ਸੀ। ਸਭ ਤੋਂ ਵਧੇਰੇ ਜਜ਼ਬਾਤ ਵਿੱਚ ਰੁੜੀ ਜਾ ਰਹੀ ਸੀ ਜੰਤੇ। ਇਲਮਦੀਨ ਨੇ ਸੱਜਣ ਸਿੰਘ ਨੂੰ ਜੱਫੀ ਵਿੱਚੋਂ ਛੱਡਿਆ ਤਾਂ ਜੰਤੇ ਉਹਦੇ ਗਲ ਨੂੰ ਚੰਬੜ ਗਈ। ਵੇ ਚਾਚਾ, ਕਿੱਧਰ ਤੁਰ ਚੱਲਿਆ ਏ ਰੋਂਦੀ ਧੀ ਨੂੰ ਛੱਡ ਕੇ? ਮੈਨੂੰ ਉਹ ਦਿਨ ਨਹੀਂਓ ਭੁੱਲਦਾ ਜਿੱਦਣ ਕੰਧਾੜਿਆਂ ਤੇ ਚੁੱਕ ਕੇ ਸ਼ਹਿਰੋਂ ਲਿਆਇਆ ਸੈਂ। ਮਾਂ ਨੇ ਮੈਨੂੰ ਮਾਰਿਆ ਸੀ ਤੇ ਤੂੰ ਮੈਨੂੰ ਚੁੱਕ ਕੇ ਆਖਿਆ ਸੀ, ਚੱਲ ਤੈਨੂੰ ਮੈਂ ਆਪਣੀ ਧੀ ਬਣਾ ਲੈਂਦਾ। ਤੇ ਉਦਣ ਦਾ ਚੇਤਾ ਈ, ਨਿੱਕੇ ਹੁੰਦੇ ਮੈਂ ਤੇ ਪੱਪੂ ਖੇਡਦੇ ਪਏ ਸਾਂ ਤੇ ਤੂੰ ਮੇਰੀ ਮਾਂ ਨੂੰ ਕੀ ਆਂਦਾ ਸੈਂ, ਮੈਨੂੰ ਆਪਣੇ ਨਾਲੇ ਲੈ ਚੱਲ, ਲੈ ਚੱਲ, ਹਾਏ ਲੈ ਚੱਲ। ਜੰਤੇ ਦਿਆਂ ਵਰੜਿਆਂ ਨੇ ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਲੈ ਆਂਦੇ। ਕਮਲੀ ਨਾ ਹੋਵੇ ਤਾਂ। ਇਹ ਕਿੱਥੇ ਚੱਲੇ ਨੇ? ਆ ਦੋ ਦਿਨ ਗੜਬੜ ਦੇ ਹੈਗੇ ਨੇ, ਹੱਦੋਂ ਪਾਰ ਕਿਸੇ ਸਾਕ ਸੰਬੰਧੀ ਦੇ ਘਰ ਕੱਟ ਕੇ ਫਿਰ ਆ ਜਾਣਗੇ। ਇਲਮਦੀਨ ਨੇ ਜੰਤੇ ਨੂੰ ਬਾਹੋਂ ਫੜ ਕੇ ਪਛਾਂ ਨੂੰ ਖਿੱਚਦਿਆਂ ਕਿਹਾ, ਸੱਜਣ ਸਿਆਂ ਛੇਤੀ ਕਰੋ, ਬੜੀ ਭੈੜੀ ਖਬਰ ਸੁਣ ਕੇ ਆਇਆ। ਤੇ ਉਹਨੇ ਸਾਰੀ ਗੱਲ ਕਹਿ ਸੁਣਾਈ। ਅਸੀਂ ਇੱਥੋਂ ਸਿੱਧੇ ਵਰਨਾ ਨੂੰ ਚੱਲਾਂਗੇ ਤੇ ਅਗਲੇ ਕਾਦੀ ਵਿੰਡ ਵਾਲੇ ਰਾਹ ਤੋਂ ਬੱਲਾਂ ਵਾਲੇ ਨੂੰ ਮੁੜਾਂਗੇ, ਸਮਝ ਲਿਆ, ਛੇਤੀ ਕਰੋ। ਜੰਤੇ ਤੇ ਜੈਨਾ ਇੱਕ ਵਾਰ ਫਿਰ ਸਹੇਲੀਆਂ ਦੇ ਗਲ ਮਿਲੀਆਂ। ਜੈਨਾ ਨੇ ਆਖਰੀ ਵਾਰ ਛੋਟਾ ਜਿਹਾ ਵਾਕ ਕਿਹਾ, ਭਜਨ ਕੁਰੇ, ਕਦੇ-ਕਦੇ ਇਸ ਨਿਮਾਣੀ ਨੂੰ ਯਾਦ ਕਰ ਲਿਆ ਕਰੀਂ। ਉਹਦਾ ਸੀਨਾ ਪਾੜ ਕੇ ਨਿਕਲੇ ਸਨ ਇਹ ਚਾਰ ਸ਼ਬਦ। ਉਹ ਦੋਵੇਂ ਮਾਵਾਂ ਧੀਆਂ ਘਰ ਨੂੰ ਮੁੜ ਗਈਆਂ। ਵਤਨ ਛੋੜਾਂ ਦਾ ਕਾਫਲਾ ਵਰਨਾ ਵਾਲੇ ਰਾਹੇ ਪੈ ਗਿਆ। ਇਲਮਦੀਨ ਬਰਛੀ ਤਾਣ ਕੇ ਸੱਜਣ ਸਿੰਘ ਦੀ ਗੱਡ ਦੇ ਅੱਗੇ ਲੱਗ ਪਿਆ। ਉਹਦਾ ਭਰਾ, ਪੁੱਤਰ ਤੇ ਭਤੀਜਾ ਤਿੰਨੇ ਪਹਿਰੇਦਾਰਾਂ ਵਾਂਗ ਪਿੱਛੇ-ਪਿੱਛੇ ਤੁਰ ਪਏ। ਬਖਸ਼ੀਸ਼ ਸਿੰਘ ਮੁੱਢ ਤੇ ਬਖਸ਼ੀਸ਼ ਸਿੰਘ ਮੁੱਢ ਤੇ ਬੈਠਾ ਗੱਡ ਹਿੱਕ ਰਿਹਾ ਸੀ। ਸੱਜਣ ਸਿੰਘ, ਭਜਨ ਕੌਰ, ਦੀਪੋ ਤੇ ਗੁਰਦੀਪ ਗੱਡ ਦੇ ਮਗਰ ਜਾ ਰਹੇ ਸਨ। ਤੂਤਾਂ ਵਾਲੇ ਖੂਹ ਦੀ ਕੋਲ ਦੀ ਲੰਘਦਿਆਂ ਸੱਜਣ ਸਿੰਘ ਨੇ ਦਿਲ ਹੀ ਦਿਲ ਵਿੱਚ ਬੜੇ ਹਿਰਖ ਨਾਲ ਕਿਹਾ, ਲੈ ਓਏ ਧੰਨੇ ਸ਼ਾਹ, ਸਾਂਭ ਲੈ ਖੂਹ। ਪਰ ਉਹ ਮੂੰਹੋਂ ਕੁਛ ਬੋਲ ਨਾ ਸਕਿਆ। ਉਹ ਦੋ ਪੈਲੀਆਂ ਅੱਗੇ ਗਏ ਤਾਂ ਉਹਨਾਂ ਦੇ ਕੰਨੀਂ ਗਹਿਣੇ ਲੁਹਾਰ ਦੀ ਉਦਾਸੀ ਹੋਈ ਆਵਾਜ਼ ਪਈ, ਬਾਬਾ ਕਾਲੀਆ, ਤੁਸੀਂ ਹਿੰਦੂ ਸਿੱਖ ਹਿੰਦੁਸਤਾਨ ਵਿੱਚ ਚਲੇ ਜਾਓਗੇ, ਮੋਮਨਾਂ ਵਾਸਤੇ ਪਾਕਿਸਤਾਨ ਬਣ ਗਿਆ ਏ ਤੇ ਮੇਰੇ ਵਰਗੇ ਕਾਫਰ ਵਾਸਤੇ ਕਿਹੜਾ ਥਾਂ ਏ? ਮੈਨੂੰ ਵੀ ਕੁਛ ਦੱਸ ਜਾ। ਮੀਆਂ ਗਹਿਣਿਆ, ਸਬਰ ਕਰ, ਕਰਤਾਰ ਦੇ ਰੰਗ ਵੇਖ, ਜੋ ਉਸ ਨੂੰ ਭਾਵੇ। ਹੱਛਾ, ਫੇਰ ਮਿਲਾਂਗੇ, ਜ਼ਰੂਰ ਮਿਲਾਂਗੇ। ਬਾਬੇ ਅਕਾਲੀ ਨੇ ਉਹਨੂੰ ਧੀਰਜ ਦੇ ਕੇ ਪਿਛਾਂਹ ਨੂੰ ਮੋੜ ਦਿੱਤਾ। ਬਾਬਾ ਕਾਲੀਆ, ਲਿਆ ਟਰੰਕ ਗੱਡ ਤੇ ਰੱਖ ਦੇ। ਸੱਜਣ ਸਿੰਘ ਨੇ ਕੋਲ ਪਹੁੰਚ ਕੇ ਹਮਦਰਦੀ ਨਾਲ ਕਿਹਾ, ਨਹੀਂ ਪੁੱਤ, ਇਹ ਕਿਸੇ ਦੀ ਅਮਾਨਤ ਏ, ਇਹ ਮੈਂ ਨਹੀਂ ਦੇ ਸਕਦਾ, ਚੱਲੋ। ਬਾਬੇ ਅਕਾਲੀ ਨੇ ਉਹ ਛੋਟਾ ਜਿਹਾ ਟਰੰਕ ਕੱਛ ਹੇਠ ਦਬਾਉਂਦਿਆਂ ਕਿਹਾ। ਕਾਫਲਾ ਚੁੱਪਚਾਪ ਤੁਰਿਆ ਜਾ ਰਿਹਾ ਸੀ। ਕਿਸੇ ਕੋਲ ਵੀ ਤਾਂ ਕਹਿਣ ਸੁਣਨ ਨੂੰ ਕੁਝ ਨਹੀਂ ਸੀ। ਹਰ ਦਿਲ ਉੱਤੇ ਇੱਕ ਮਾਰੂ ਸਹਿਮ ਛਾਇਆ ਹੋਇਆ ਸੀ। ਦਿਲ ਖੁੱਸਦੇ ਸਨ, ਅੱਖਾਂ ਵਹਿੰਦੀਆਂ ਸਨ, ਪਰ ਜ਼ਬਾਨ ਬੰਦ ਸੀ। ਦੋਹਾਂ ਮੁਲਕਾਂ ਦੀ ਹੱਦ ਉੱਤੇ ਪਹੁੰਚ ਕੇ ਗੱਡ ਰੁਕ ਗਈ, ਜਿੱਥੇ ਕਾਗਜ਼ਾਂ ਤੇ ਲਕੀਰ ਖਿੱਚ ਕੇ ਰਾਜ ਗੱਦੀ ਦੇ ਚਾਹਵਾਨਾਂ ਨੇ ਸੱਜਰੀ ਸੱਜਰੀ ਧਰਤੀ ਦੀ ਹਿੱਕ ਚੀਰੀ ਸੀ। ਹੁਣ ਤੱਕ ਇਲਮਦੀਨ ਕਿਵੇਂ ਨਾ ਕਿਵੇਂ ਆਪਣੇ ਆਪ ਨੂੰ ਕਾਬੂ ਕੀਤੀ ਆਇਆ ਸੀ। ਆਖਰੀ ਵਾਰ ਆਖਰੀ ਵਾਰ ਬਾਲ ਸਖਾਈ ਦੇ ਗਲ ਮਿਲਦਿਆਂ ਉਹਦੇ ਸਬਰ ਦੇ ਬੰਨ੍ਹ ਟੁੱਟ ਗਏ। ਉਹ ਉੱਚੀ ਉੱਚੀ ਧਾਹੀਂ ਮਾਰ ਕੇ ਰੋ ਪਿਆ, ਓਏ ਸੱਜਣਾ, ਕੀ ਆਪਾਂ ਹੁਣ ਕਦੇ ਵੀ ਨਹੀਂ ਮਿਲਾਂਗੇ? ਆਪਾਂ ਮਰਨ ਤੋਂ ਪਹਿਲਾਂ ਹੀ ਵਿਛੜ ਗਏ। ਸਿਆਣੇ ਆਂਹਦੇ ਹੁੰਦੇ ਨੇ, ਲੜਨ ਰਾਤ ਹੋਵੇ ਤੇ ਵਿਛੜਨ ਰਾਤ ਨਾ ਹੋਵੇ, ਅਤੇ ਆਪਾਂ ਆਪਾਂ ਅਗਾਂਹ ਸਿਰਫ ਦੋਹਾਂ ਦੇ ਹਟਕੋਰੇ ਹੀ ਰਹਿ ਗਏ। ਓਏ ਕਮਲਿਓ, ਕਿਉਂ ਰੋਂਦੇ ਹੋ? ਬਾਬੇ ਅਕਾਲੀ ਨੇ ਦੋਹਾਂ ਨੂੰ ਮਿੱਠੀ ਜਿਹੀ ਝਿੜਕ ਦਿੰਦਿਆਂ ਕਿਹਾ, ਮੈਦਾਨ ਵਿੱਚ ਫੱਟੜ ਹੋ ਕੇ ਸੂਰਮੇ ਰੋਇਆ ਕਰਦੇ ਨੇ। ਅਸੀਂ ਇੱਕ ਬਹੁਤ ਵੱਡੀ ਜੰਗ ਲੜੇ ਆਂ, ਅੰਗਰੇਜ਼ ਦੇ ਵਿਰੁੱਧ ਆਜ਼ਾਦੀ ਦੀ ਜੰਗ, ਤੇ ਉਸ ਵਿੱਚ ਅਸੀਂ ਮਰਦਾਂ ਵਾਂਗ ਜਿੱਤੇ ਆਂ। ਜਾਂਦਾ ਜਾਂਦਾ ਅੰਗਰੇਜ਼ ਸਾਡੇ ਵਿੱਚ ਇਹ ਪਾਟਕ ਪਾ ਚੱਲਿਆ ਏ, ਪਰ ਇਹ ਵਿੱਥਾਂ ਸਦਾ ਨਹੀਂ ਰਹਿਣੀਆਂ। ਤੁਸੀਂ ਇੱਕੋ ਲਹੂ ਓ, ਇੱਕੋ ਕੌਮ ਓ। ਵੇਖ ਲੈਣਾ ਤੁਸੀਂ ਫੇਰ ਮਿਲੋਗੇ, ਹਾਂ ਫੇਰ ਮਿਲੋਗੇ। ਬਾਬੇ ਨੇ ਸ਼ਬਦਾਂ ਤੇ ਜ਼ੋਰ ਦਿੰਦਿਆਂ ਕਿਹਾ, ਫੇਰ ਤੁਹਾਨੂੰ ਕੋਈ ਨਹੀਂ ਨਖੇੜ ਸਕੇਗਾ। ਪਰ ਪਰ ਇਸ ਤਰ੍ਹਾਂ ਅਣਜਾਣਿਆਂ ਵਾਂਗ ਭੁੱਬਾਂ ਮਾਰ ਕੇ ਆਪਣੀ ਬਹਾਦਰੀ ਨੂੰ ਕਮਜ਼ੋਰ ਨਾ ਕਰੋ। ਅਜੇ ਤਾਂ ਤੁਸਾਂ ਇੱਕ ਹੋਰ ਲੜਾਈ ਲੜਨੀ ਏ, ਇਸ ਬੀਤੀ ਲੜਾਈ ਨਾਲੋਂ ਵੀ ਵੱਡੀ ਤੇ ਬਹੁਤ ਵੱਡੀ, ਤੇ ਉਹ ਲੜਾਈ ਹੋਵੇਗੀ ਭੁੱਖ ਦੇ ਖਿਲਾਫ, ਗਰੀਬੀ ਦੇ ਖਿਲਾਫ ਤੇ ਹੋਰ ਨਿੱਕੀਆਂ ਮੋਟੀਆਂ ਕਈ ਬਿਮਾਰੀਆਂ ਜੋ ਇੰਨੇ ਸਾਲਾਂ ਦੀ ਲੰਮੀ ਗੁਲਾਮੀ ਪਿੱਛੇ ਛੱਡ ਚੱਲੀ ਏ, ਉਹਨਾਂ ਸਾਰੀਆਂ ਦੇ ਖਿਲਾਫ। ਇੱਥੇ ਹੀ ਬਸ ਨਹੀਂ, ਇੰਨੀਆਂ ਕੁਰਬਾਨੀਆਂ ਦੇ ਕੇ ਜਿਹੜੀ ਆਜ਼ਾਦੀ ਹਾਸਲ ਕੀਤੀ ਏ, ਉਸ ਦੀ ਰੱਖਿਆ ਵੀ ਤੁਹਾਨੂੰ ਹੀ ਕਰਨੀ ਪਵੇਗੀ। ਸੋ ਮੇਰੇ ਯੋਧਿਓ, ਤਕੜੇ ਹੋਵੋ, ਬਲ ਧਾਰੋ ਤੇ ਨਵੀਂ ਆਉਣ ਵਾਲੀ ਮੁਹਿੰਮ ਲਈ ਤਿਆਰ ਹੋਵੋ। ਦੋਸਤੋ, ਇਹ ਸੀ punjabi sahit ਦੇ ਬਹੁਤ ਜਾਣੇ ਮਾਣੇ ਨਾਮ ਗਿਆਨੀ sohan ਸਿੰਘ seetal ਜੀ, ਉਹਨਾਂ ਵੱਲੋਂ ਲਿਖੇ ਹੋਏ novel, ਜਾਂ ਇੰਜ ਕਹਿ ਲਓ ਕਿ ਉਹਨਾਂ ਵੱਲੋਂ ਇੱਕ ਮਾਸਟਰਪੀਸ ਆਪਣੇ ਪਾਠਕਾਂ ਨੂੰ ਭੇਟ ਕੀਤਾ ਗਿਆ, ਜਿਸ ਦਾ ਨਾਮ ਸੀ tootan wala khu. ਵੱਡੇ ਪੱਧਰ ਤੇ ਇਸ novel ਨੂੰ ਦੁਨੀਆ ਨੇ ਪੜ੍ਹਿਆ ਹੈ, ਸਮਝਿਆ ਹੈ, ਇਸ ਤੋਂ ਬਹੁਤ ਕੁਝ ਸਿੱਖਿਆ ਵੀ ਹੋਵੇਗਾ। ਇਹ ਸੀ ਇਸ novel ਦਾ ਆਖਰੀ ਐਪੀਸੋਡ ਨੰਬਰ ਬੱਤੀ। ਉਮੀਦ ਕਰਦੇ ਹਾਂ ਤੁਹਾਨੂੰ ਇਹ novel ਚੰਗਾ ਲੱਗਿਆ ਹੋਵੇਗਾ। ਇਹ ਵੀ ਉਮੀਦ ਕਰਦੇ ਹਾਂ ਕਿ ਜੇ ਤੁਸੀਂ ਇਸ novel ਦੇ ਸਾਰੇ ਐਪੀਸੋਡ ਨਹੀਂ ਸੁਣੇ ਤਾਂ ਤੁਸੀਂ ਕਿ ਇਸ novel ਨੂੰ ਪਹਿਲੇ ਅਧਿਆਇ ਤੋਂ ਲੈ ਕੇ ਹਰ ਰੋਜ਼ ਪੰਦਰਾਂ ਵੀਹ ਮਿੰਟ ਜ਼ਰੂਰ ਲਗਾ ਕੇ ਸੁਣੋ। ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਮਿਲੇਗੀ। ਉੱਨੀਵੀਂ ਸਦੀ ਦੇ ਸਾਰੇ ਇਤਿਹਾਸ ਨੂੰ ਗਿਆਨੀ ਜੀ ਨੇ novel ਦੇ ਰੂਪ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਪੇਸ਼ ਕੀਤਾ ਹੈ। ਕੋਈ ਵੀ ਅਧਿਆਇ ਐਸਾ ਨਹੀਂ ਜਿਸ ਵਿੱਚ ਕਿਸੇ ਵੀ ਬਿਰਤਾਂਤ ਦੀ ਕੋਈ ਲੈ ਟੁੱਟੀ ਹੋਵੇ ਜਾਂ ਪੜ੍ਹਦਿਆਂ ਹੋਇਆਂ ਜਾਂ ਕਹਿ ਲਓ ਕਿ ਡਿਜੀਟਲ ਰੂਪ ਵਿੱਚ ਤੁਹਾਨੂੰ ਸੁਣਦਿਆਂ ਹੋਇਆਂ ਕੋਈ ਤੁਹਾਡੀ ਰੁਚੀ ਵਿੱਚ, ਸਸਪੈਂਸ ਵਿੱਚ ਕੋਈ ਕਮੀ ਰਹੇਗੀ। ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਹਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਸਾਡੇ ਇਸੇ ਚੈਨਲ ਦੇ ਉੱਪਰ ਇੱਕ ਹੋਰ novel ਜਿਸ ਦਾ ਟਾਈਟਲ ਹੈ ਅਕਾਲ ਸਹਾਇ, ਉਹ ਵੀ ਇੱਕ ਇਤਿਹਾਸਕ novel ਹੈ, ਇਤਿਹਾਸ ਨੂੰ ਦਰਸਾਉਂਦਾ ਹੈ। ਬੇਸਿਕਲੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਕਿਵੇਂ ਸਿੱਖ ਰਾਜ ਗਿਆ, ਸਿੱਖ ਰਾਜ ਨੂੰ ਚਲਾਉਂਦੇ ਹੋਏ ਕੀ ਕਮੀਆਂ ਰਹਿ ਗਈਆਂ, ਮਹਾਰਾਣੀ ਜਿੰਦਾ ਦਾ ਜੀਵਨ ਤੇ ਮਹਾਰਾਜਾ ਦਲੀਪ ਸਿੰਘ ਦਾ ਲਾਹੌਰ ਤੋਂ ਸਿੱਧਾ ਇੰਗਲੈਂਡ ਪਹੁੰਚਣਾ, ਉਹ ਸਾਰਾ ਇਤਿਹਾਸ ਉਸ novel ਦੇ ਵਿੱਚ ਬੜੇ ਹੀ ਪਿਆਰੇ ਢੰਗ ਦੇ ਨਾਲ ਲਿਖਿਆ ਗਿਆ ਹੈ। ਉਸ novel ਵਿੱਚ ਵੀ ਕਰੀਬ ਬੱਤੀ ਤੇਤੀ ਐਪੀਸੋਡ ਹਨ। ਹਰ ਰੋਜ਼ ਦਾ ਐਪੀਸੋਡ ਕੋਈ ਪੱਚੀ ਤੋਂ ਤੀਹ ਮਿੰਟ ਦਾ ਹੈ। ਤੁਸੀਂ ਉਸ ਨੂੰ ਵੀ ਇੱਕ ਲੈਅ ਦੇ ਵਿੱਚ, ਇੱਕ ਰੂਟੀਨ ਦੇ ਵਿੱਚ ਹਰ ਰੋਜ਼ ਇੱਕ ਵੀਡੀਓ ਨੂੰ ਜ਼ਰੂਰ ਸੁਣੋ, ਇਹ ਸਾਡੀ ਬੇਨਤੀ ਹੈ। ਇਸੇ ਤਰ੍ਹਾਂ ਦੇ ਹੋਰ ਉਪਰਾਲੇ ਅੱਗੇ ਆਉਣ ਵਾਲੀਆਂ ਵੀਡੀਓ ਵਿੱਚ ਕਰਦੇ ਰਹਾਂਗੇ। ਅਗਲੀ ਕਿਹੜੀ ਸੀਰੀਜ਼ ਲੈ ਕੇ ਆ ਰਹੇ ਹਾਂ, ਜਲਦੀ ਹੀ ਤੁਹਾਡੇ ਨਾਲ ਇਸ ਚੈਨਲ ਦੇ ਉੱਪਰ ਪੋਸਟ ਪਾ ਕੇ ਸ਼ੇਅਰ ਕਰ ਦਿੱਤੀ ਜਾਵੇਗੀ। ਧੰਨਵਾਦ।